ਅੱਛਾ, ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਹੂੰ, ਕਰੋ।
ਮੈਂ ਕਿਹਾ ਮੈਂ
ਜਲਦੀ ਕਰ, ਟਾਈਮ ਨਹੀਂ ਹੈਗਾ ਮੇਰੇ।
ਮੈਂ ਕਿਹਾ ਮੈਂ ਐਤਕੀ ਵਰਤ ਰੱਖਣਾ।
ਹੈਂ, ਵਰਤ ਰੱਖਣਾ?
ਹੈਂ ਕੀ ਤੂੰ ਹੋਰ ਰੱਖਣਾ ਵਰਤ ਤੇ?
ਆ ਕੀ ਨਵਾਂ ਸੱਪ ਕੱਢ ਮਾਰਿਆ ਈ।
ਮੈਂ ਐਤਕੀ karwa chauth ਦਾ ਵਰਤ ਰੱਖਣਾ ਵਾ।
ਮੇਰੀ ਗੱਲ ਸੁਣ, ਸਾਡੇ ਨਹੀਂ ਕੋਈ ਵਰਤ ਵਰਤ ਰੱਖਦਾ ਤੇ ਨਾ ਹੀ ਗਾਂਹ ਰੱਖਣਾ ਹੈ।
ਮੈਂ
ਠੀਕ ਹੈ ਨਾ?
ਨਹੀਂ ਕੋਈ ਰੱਖਦਾ, ਪਰ ਮੈਂ ਰੱਖਣਾ, ਮੇਰੀਆਂ ਸਾਰੀਆਂ ਸਹੇਲੀਆਂ ਰੱਖਦੀਆਂ।
ਕਿਉਂ, ਤੂੰ ਕਿੱਥੇ? ਤੂੰ ਵੱਖਰੀ ਹੈ ਘਰ ਚੋਂ।
ਮੈਨੂੰ ਨਹੀਂ ਪਤਾ, ਮੇਰਾ ਮਨ ਬੜਾ ਵਾ, ਮੈਂ ਰੱਖਣਾ ਵਰਤ। ਹਰ ਵਾਰੀ ਇਦਾਂ ਕਹਿ ਦਿੰਦੇ ਜੇ। ਮੈਂ ਪਾਣੀ ਤੱਕ ਨਹੀਂ ਪੀਣਾ, ਸਾਰਾ ਦਿਨ ਭੁੱਖੀ ਰਹਿਣਾ ਇੱਕ ਤੁਹਾਡੇ ਕਰਕੇ।
ਤੇ ਤੂੰ ਮੇਰੇ ਕਰਕੇ ਕਿਉਂ ਭੁੱਖੀ ਰਹਿਣਾ ਵਾ?
ਤੇ ਤੁਹਾਡੀ ਲੰਮੀ ਉਮਰ ਮੰਗਣੀ ਰੱਬ ਕੋਲੋਂ ਮੈਂ।
ਤੇ ਤੂੰ ਨਾ ਮੰਗ, ਤੈਨੂੰ ਮੈਂ ਕਿਹਾ ਮੇਰੀ ਲੰਮੀ ਉਮਰ ਦੀ ਦੁਆ ਕਰ?
ਦੱਸ, ਮੈਨੂੰ ਤੁਹਾਡੀ ਫਿਕਰ ਆ ਤੇ ਮੈਂ ਲੰਮੀ ਉਮਰ ਨਹੀਂ ਮੰਗਣੀ।
ਤੇ ਮੈਨੂੰ ਤੇਰੀ ਫਿਕਰ ਆ, ਤੂੰ ਨਾ ਵਰਤ ਰੱਖ। ਕਿੱਥੇ ਆ? ਮਹਾ ਕਿਤੇ ਢਿੱਡ ਵਧਾਇਆ ਖਾ ਖਾ ਕੇ, ਮਹਾ ਕਿਤੇ ਆਵੇ ਕਿੱਦਾਂ ਦਾ ਗੋਲ ਗੱਪੇ ਵਰਗਾ ਮੂੰਹ ਬਣਾਇਆ ਆਪਾਂ।
ਮੈਨੂੰ ਨਹੀਂ ਪਤਾ, ਮੈਂ ਇਹਨਾਂ ਗੱਲਾਂ ਦੇ ਵਿੱਚ ਨਹੀਂ ਆਉਣਾ ਐਤਕੀ, ਮੈਂ ਵਰਤ ਰੱਖਣਾ ਜੇ। ਇੱਕ ਤੇ ਮੈਂ ਤੁਹਾਡੇ ਕਰਕੇ ਸਾਰੀ ਦਿਹਾੜੀ ਭੁੱਖੇ ਰਹਿਣਾ ਵਾ, ਤੇ ਇੱਕ ਕਹਿੰਦੇ ਵਰਤ ਨਹੀਂ ਰੱਖਣਾ।
ਤੂੰ ਨਾ ਇੱਕ ਕੰਮ ਕਰ, ਤੂੰ ਫਿਰ ਜੇ ਵਰਤ ਰੱਖਣਾ ਹੀ ਆ ਨਾ, ਤੇ ਜਿਹੜਾ ਫਿਰ ਮੈਂ ਤੈਨੂੰ ਮੈਂ ਵਰਤਾਂ ਨਾ, ਉਹ ਰੱਖ।
ਕਿਹੜਾ ਕੰਮ? ਹੂੰ ਤੁਸੀਂ ਕਿਹੜਾ ਵਰਤ ਰੱਖਣਾ?
ਤੂੰ ਪਹਿਲਾਂ ਕਹਿ ਵੀ ਮੈਂ ਰੱਖੂੰਗੀ।
ਜੇ ਰੱਖਣ ਵਾਲਾ ਹੋਊਗਾ ਤਾਂ ਰੱਖੂੰਗੀ karwa chauth ਦਾ ਵਰਤ ਤਾਂ, ਪਰ ਮੈਂ ਪਹਿਲਾਂ karwa chauth ਦਾ ਵਰਤ ਰੱਖਣਾ ਜੇ।
ਵਰਤ ਤੇ ਵਰਤ ਹੀ ਹੁੰਦਾ। ਉਹ karwa chauth ਦਾ ਹੀ ਹੁੰਦਾ ਉਹ ਵੀ।
ਅੱਛਾ, ਦੱਸੋ ਕਿਹੜਾ ਹੁੰਦਾ?
ਤੂੰ ਸਾਰਾ ਦਿਨ
ਇਹ ਕੀ?
ਸਾਰਾ ਦਿਨ ਚੁੱਪ।
ਤੇ ਮੈਂ ਅੱਗੇ ਕਦੋਂ?
ਮੇਰੀ ਵੀ ਲੰਮੀ ਉਮਰ ਹੋਈ ਨਹੀਂ, ਮੇਰੀ ਮਾਂ ਦੀ ਵੀ ਹੋਈ ਨਹੀਂ, ਭਰਜਾਈ ਦੀ ਵੀ ਹੋਈ ਨਹੀਂ, ਸਾਰੇ ਪਰਿਵਾਰ ਦੀ ਹੋਈ ਨਹੀਂ, ਤੇਰੇ ਇੱਕ ਚੁੱਪ ਰਹਿਣ ਦੇ ਨਾਲ।
ਨਹੀਂ, ਤੁਹਾਡਾ ਕਹਿਣ ਦਾ ਮਤਲਬ ਮੈਂ ਜ਼ਿਆਦਾ ਬੋਲਦੀ ਆ?
ਨਾ ਨਾ, ਤੂੰ ਬਹੁਤ ਘੱਟ ਬੋਲਦੀ ਹੈ, ਤੇ ਜਿੰਨਾ ਘੱਟ ਬੋਲੇਂਗੀ ਨਾ, ਓਨਾ ਤੇਰੀ ਸਿਹਤ ਵਾਸਤੇ ਚੰਗਾ।
ਮੈਨੂੰ ਉਹਨਾਂ ਗੱਲਾਂ ਦਾ ਨਹੀਂ ਪਤਾ, ਮੈਂ karwa chauth ਦਾ ਵਰਤ ਰੱਖਣਾ ਜੇ।
ਮੈਂ ਤੈਨੂੰ ਜਿਹੜਾ ਵਰਤ ਕਿਹਾ ਉਹ ਰੱਖ ਲਾ, ਦੂਜੇ ਵਰਤ ਅਸੀਂ ਨਾ ਰੱਖੇ ਤੇ ਨਾ ਰੱਖਣਾ ਹੀ ਆ। ਭਾਬੀ ਨੇ ਕਰਤੀ ਰੋਟੀ ਪੈਕ?
ਹਮ, ਪਤਾ ਨਹੀਂ, ਪੁੱਛ ਲਓ, ਕਰਤੇ ਹੋਣੇ ਆ। ਜੋ ਮਰਜ਼ੀ ਹੋਏ, ਐਤਕੀ ਤੇ ਮੈਂ ਵਰਤ ਰੱਖਣਾ ਹੀ ਰੱਖਣਾ, ਜਿੰਨਾ ਮਰਜ਼ੀ ਗੱਲਾਂ ਚ ਲਾ ਕੇ ਟਾਲ ਦੇਣ ਮੈਨੂੰ।
ਰੱਖਣਾ ਵਰਤੇ ਨੇ। ਭਾਬੀ, ਹੋ ਗਈ ਰੋਟੀ ਤਿਆਰ?
ਹਾਂ, ਹੋ ਗਈ ਤਿਆਰ। ਤੁਸੀਂ ਕੀ ਰੌਲਾ ਪਾਇਆ ਦੋਵਾਂ ਜੀਆਂ ਨੇ ਕਮਰੇ 'ਚ?
ਰੌਲਾ ਕਾਹਦਾ ਪਾਇਆ ਆ? ਨਵਾਂ ਹੀ ਕੋਈ ਸੱਪ ਕੱਢ ਮਾਰਿਆ ਈ।
ਕੀ ਕਹਿੰਦੀ?
ਇਹ ਵਰਤ ਰੱਖਣਾ ਜੀ ਮੈਂ।
ਓ ਹਾਏ, ਅਸੀਂ ਤੇ ਕਦੀ ਰੱਖਿਆ ਨਹੀਂ ਤੇ ਇਹਨੇ ਕਿੱਥੇ ਵਰਤ ਰੱਖਣਾ?
ਸਮਝਾ ਲਾ ਆਪੇ ਹੀ ਇਹਨੂੰ।
ਕੋਈ ਨਹੀਂ, ਪੁੱਛਦੀ ਆ ਨਾ ਇਹਨੂੰ ਕਾਹਦਾ ਵਰਤ ਰੱਖਣਾ ਹੈ। ਪੁੱਛਦੀ ਨਾ ਇਹਨੂੰ, ਨਵਾਂ ਹੀ ਕੋਈ ਨਾ ਕੋਈ ਪੰਗਾ ਖੜਾ ਕਰ ਦਿੰਦੀ ਹੈ। ਨਹੀਂ, ਕੀ ਹੋਇਆ ਇੰਨਾ ਬੋਲਣ ਡੇ ਤੁਸੀਂ?
ਦੀਦੀ, ਹੁਣ ਆ ਗਈ ਆ, ਮੈਂ ਇਹਨਾਂ ਨੂੰ ਕਹਿਣ ਡਈ ਸੀ ਮੈਂ ਵਰਤ ਰੱਖਣਾ karwa chauth ਦਾ।
ਅਸੀਂ ਤੇ ਕਦੀ, ਮੈਂ ਤੇ ਕਦੀ ਵਰਤ ਰੱਖਿਆ ਨਹੀਂ। ਇੰਨਾ ਚਿਰ ਤੇਰਾਂ ਚੌਦਾਂ ਸਾਲ ਹੋ ਗਏ ਵਿਆਹੀ ਨੂੰ, ਨਾ ਮੈਨੂੰ ਇਹਨਾਂ ਰਖਾਇਆ। ਇੱਕੋ ਵਾਰੀ ਮੈਂ ਵੀ ਕਿਹਾ ਸੀ ਤੇ ਕਹਿੰਦੇ ਨਹੀਂ ਰੱਖਣਾ, ਆਪਾਂ ਰੱਖਿਆ ਹੀ ਨਹੀਂ ਹੈ।
ਦੀਦੀ, ਮੇਰਾ ਮਨ ਬੜਾ ਵਾ, ਸਾਡੀ ਮੇਰੀਆਂ ਸਾਰੀਆਂ ਸਹੇਲੀਆਂ ਰੱਖਦੀਆਂ, ਭੈਣਾਂ ਮੇਰੀਆਂ ਰੱਖਦੀਆਂ ਵਾ, ਤੇ ਮੇਰਾ ਹਰ ਵਾਰੀ ਬੜਾ ਮਨ ਹੁੰਦਾ, ਹਰ ਵਾਰੀ ਮਨਾ ਕਰ ਦਿੰਦੇ, ਪਰ ਮੈਂ ਐਤਕੀ ਵਰਤ ਰੱਖਣਾ ਰੱਖਣਾ ਜੇ।
ਕਿਸੇ ਦੇ ਮਗਰ ਨਹੀਂ ਲੱਗੀਦਾ ਹੁੰਦਾ, ਆਪਣੇ ਵੇਖੀਦਾ। ਕਮਲ ਨੂੰ ਪੁੱਛ ਲੈ, ਕਮਲ ਕੀ ਕਹਿੰਦਾ।
ਉਹ ਤਾਂ ਮੰਨਣ ਨਹੀਂ ਡੈ, ਕਹਿੰਦੇ ਨਹੀਂ ਰੱਖਣਾ ਵਰਤ ਤੇ।
ਆਹੋ ਤੇ ਨਹੀਂ ਰੱਖਣਾ ਫਿਰ, ਜੇ ਉਹਨੇ ਕਹਿਤਾ ਨਹੀਂ ਰੱਖਣਾ ਤੇ ਫਿਰ ਨਾ ਰੱਖ, ਬੰਦੇ ਦੀ ਵੀ ਤੇ ਮੰਨਣੀ ਪੈਂਦੀ ਆ।
ਮੈਂ ਨਹੀਂ ਐਤਕੀ ਮੰਨਣੀ ਕਿਸੇ ਦੀ ਵੀ, ਮੈਂ ਐਤਕੀ ਵਰਤ ਰੱਖਣਾ ਰੱਖਣਾ ਆ। ਇਹ ਤਾਂ ਹਰ ਵਾਰੀ ਆਪਣੀਆਂ ਮਨਾਉਂਦੇ ਰਹਿੰਦੇ ਆ ਤੇ ਆਪਣਾ ਵੀ ਮਨ ਹੁੰਦਾ ਕੋਈ ਕਿ ਆਪਣੀ ਵੀ ਸਾਡੀ ਚੁਆਇਸ ਹੈਗੀ ਕੋਈ।
ਮੰਮੀ ਨੂੰ ਮੰਮੀ ਨੂੰ ਪੁੱਛ ਲਈ, ਮੰਮੀ ਦੇ ਹੱਥ ਵੱਸ ਸਾਰਾ। ਜੇ ਮੰਮੀ ਨੇ ਕਹਿਤਾ ਤੇ ਫਿਰ ਰੱਖ ਲਈ।
ਹੈਂ ਦੀਦੀ, ਫਿਰ ਆਪਾਂ ਮੰਮੀ ਨਾਲ ਗੱਲ ਕਰੀਏ ਦੋਵੇਂ ਜਾਣੀਆਂ?
ਮੈਂ ਕੋ ਮੰਮੀ ਨਾਲ ਗੱਲ ਕਰਾਂ? ਕਰ ਤੂੰ ਵਰਤ, ਤੂੰ ਰੱਖਣਾ, ਮੈਂ ਐਵੇਂ ਗੱਲ ਕਰਾਂ ਮੰਮੀ ਨਾਲ? ਮੈਨੂੰ ਵਿੱਚ ਐਵੇਂ ਘੜੀਸੀ ਜਾਣ ਡਈ ਆ, ਮੈਂ ਕੋ ਗੱਲ ਕਰਾਂ?
ਦੱਸ ਦੀਦੀ, ਆਪੇ ਕਹਿਣ ਡੇ ਮੰਮੀ ਦੇ ਹੱਥ ਵਾਸਤੇ ਆ ਤੇ ਮੰਮੀ ਨੇ ਮੰਨ ਹੀ ਜਾਣਾ, ਦੋਵੇਂ ਵਰਤ ਰੱਖ ਲਾਂਗੀਆਂ।
ਨਹੀਂ, ਮੈਂ ਨਹੀਂ ਰੱਖਣਾ, ਤੂੰ ਰੱਖਣਾ, ਤੂੰ ਆਪ ਗੱਲ ਕਰ, ਮੈਂ ਕੋ ਮੰਮੀ ਨਾਲ ਗੱਲ ਕਰਾਂ? ਤੇਰੀ ਤੇ ਉਹ ਗੱਲ ਹੋ ਗਈ, ਜਿਹੜਾ ਬੋਲੇ ਉਹ ਕੁੰਡਾ ਖੋਲੇ।
ਦੀਦੀ ਮੇਰੀ ਗੱਲ ਸੁਣੋ, ਤੁਹਾਡਾ ਨਹੀਂ ਜੀ ਕਰਦਾ ਭਾਜੀ ਦੀ ਲੰਮੀ ਉਮਰ ਹੋਵੇ?
ਮੇਰੀ ਗੱਲ ਸੁਣ, ਲੰਬੀਆਂ ਉਮਰਾਂ ਹੁੰਦੀਆਂ ਮਹਾਰਾਜ ਦੇ ਹੱਥ ਵੱਸ, ਉਹਦੇ ਹੱਥ ਵੱਸ ਤੋਂ ਬਗੈਰ ਪੱਤਾ ਵੀ ਨਹੀਂ ਹਿਲ ਸਕਦਾ, ਠੀਕ ਹੈ ਨਾ? ਇਹ ਆਪਣੇ ਹੱਥ ਵੱਸ ਕੋਈ ਨਹੀਂ ਹੁੰਦਾ। ਹੁਣ ਮੈਂ ਇੰਨਾ ਚਿਰ ਵਿਆਹੀ ਆਈ, ਉਦੋਂ ਦਾ ਮੈਂ ਵਰਤ ਰੱਖਿਆ ਨਹੀਂ ਹੈ, ਕੀ ਹੋ ਗਿਆ? ਹੋਰ ਮੈਂ ਵਰਤ ਰੱਖ ਲਾਂ, ਮੁੜ ਕੇ ਮੈਂ ਤੇ ਰੋਟੀ ਤੋਂ ਬਿਨਾਂ ਰਹਿ ਨਹੀਂ ਸਕਦੀ, ਨਾ ਮੇਰੇ ਕੋਲ ਰਹਿ ਜਾਂਦਾ ਹੀ ਹੈ, ਤੇ ਮੈਂ ਨਹੀਂ ਵਰਤ ਰੱਖਣਾ, ਤੂੰ ਰੱਖਣਾ, ਆਪੇ ਮੰਮੀ ਨਾਲ ਗੱਲ ਕਰ ਤੇ ਮੇਰਾ ਨਾਂ ਲੈਣ ਦੀ ਲੋੜ ਨਹੀਂ ਹੈਗੀ। ਮੇਰੇ ਤੇ ਭਰਾਵਾਂ ਨੂੰ ਪਤਾ ਲੱਗ ਗਿਆ ਤੇ ਉਹਨਾਂ ਨੇ ਮੈਨੂੰ ਕਹਿਣਾ ਤੂੰ ਇੰਨਾ ਪੰਦਰਾਂ ਸਾਲ ਹੋ ਗਏ ਤੈਨੂੰ ਵਿਆਹੀ ਨੂੰ, ਉਦੋਂ ਦਾ ਤੂੰ ਵਰਤ ਰੱਖਿਆ ਨਹੀਂ, ਹੁਣ ਤੂੰ ਦਰਾਣੀ ਦੇ ਮਗਰ ਲੱਗ ਕੇ ਵਰਤ ਲੱਗੀ ਰੱਖਣ। ਮੈਂ ਨਹੀਂ ਰੱਖਣਾ ਵਰਤ, ਤੇਰੇ ਗਾੜੀ ਜੋੜੇ ਹੱਥ ਤੇ ਮੇਰਾ ਨਾਂ ਨਹੀਂ ਹੋਣਾ ਚਾਹੀਦਾ। ਮੰਮੀ ਨੂੰ ਆਪੇ ਪੁੱਛ ਲਈ ਆਪਣੇ ਨਾਂ ਤੇ।
ਕੋਈ ਨਹੀਂ, ਮੈਂ ਕਰ ਲੂੰ, ਤੁਸੀਂ ਤਾਂ ਡਰਦੇ ਹੀ ਬੜਾ ਜੇ ਤੇ।
ਡਰਨਾ ਚਾਹੀਦਾ, ਹੋਰ ਮੇਰੀ ਗੁੱਤੜੀ ਪਟਾਏਂਗੀ ਮੰਮੀ ਕੋ।
ਦੱਸ ਮੰਮੀ ਕੀ ਕਹਿ ਦੇਣ ਲੱਗੇ ਆ?
ਨਹੀਂ, ਮੰਮੀ ਦਾ ਪਤਾ ਨਾ ਮੈਨੂੰ, ਤੈਨੂੰ ਤੇ ਪਤਾ ਨਹੀਂ ਹੈ, ਤੈਨੂੰ ਥੋੜਾ ਚਿਰ ਹੋਇਆ ਵਿਆਹੀ ਨੂੰ, ਤੂੰ ਗੱਲ ਕਰ ਲੈ, ਮੇਰਾ ਨਾਂ ਨਹੀਂ ਲੈਣਾ ਚਾਹੀਦਾ ਵਿੱਚ।
ਕੋਈ ਨਹੀਂ, ਮੈਂ ਆਪੇ ਕਰ ਲੂੰਗੀ ਗੱਲ।
ਕਰ ਲਈ ਆਪੇ। ਹੁਣ ਇੱਥੇ ਬੈਠੀ ਆ, ਡੈਡੀ ਸਵੇਰ ਦੇ ਗੁਰਦੁਆਰੇ ਗਏ, ਡੈਡੀ ਮੰਮੀ ਹੁਣੀ ਤੇ ਆ ਰੋਟੀ ਬਣਾ ਲਈ। ਡੈਡੀ ਨੇ ਤੇ ਪਤਾ ਸ਼ੂਗਰ ਦੇ ਮਰੀਜ਼ ਹੈਗੇ, ਹੁੰਦੇ ਆ ਭੁੱਖ ਲੱਗ ਜਾਂਦੀ ਡੈਡੀ ਨੂੰ। ਉੱਠ ਕੇ ਤੇ ਆ, ਹੁਣ ਮੈਂ ਆਟਾ ਗੁੰਨਣਾ ਈ ਤੇ ਭਾਂਡੇ ਸਾਫ਼ ਕਰ ਤੇ ਮੈਂ ਰੋਟੀ ਬਣਾ ਲੈਣੀ, ਆ ਜਾ ਹੁਣ।
ਆ ਜੰਨੇ, ਤੁਹਾਨੂੰ ਰੋਟੀ ਦੀ ਪਈ ਰਹਿੰਦੀ ਆ।
ਤੇ ਗੁੱਸਾ ਮੁੱਸਾ ਬਣ ਕੇ ਬੈਠੀ ਏ।
ਆਹੋ, ਉੱਥੇ ਇੱਕ ਜਾਣੇ ਦੀ ਰੋਟੀ ਲਾਉਣੀ ਆ ਤੇ ਇੰਨਾ ਰੌਲਾ ਪਾਇਆ ਕਿਤੇ। ਚੱਲ
ਰੋਟੀ ਨਹੀਂ ਨਾ ਲਾਉਣੀ, ਇੱਕ ਜਾਣੀ ਦੀ ਰੋਟੀ ਲਾਉਣੀ ਆ ਤੇ ਤੈਨੂੰ ਨਹੀਂ ਪਤਾ ਵੀ ਉਹਨਾਂ ਨੇ ਆਉਣਾ ਵਾ ਤੇ ਮੈਂ ਲਾਗੋਂ ਕੰਮ ਕਰਾਦਾ। ਆ ਇੰਨੇ ਭਾਂਡੇ ਚੁੱਕ ਚੁੱਕ ਕੇ ਮਾਰਨ ਡਈ ਤੇ ਸਾੜ ਕਾਹਦਾ ਚੜਿਆ ਵਾ?
ਤੇ ਭਾਂਡੇ ਹੁਣ ਮਾਂਜਣ ਦੀ ਆਵਾਜ਼ ਤੇ ਆਉਣੀ ਆ।
ਇੰਨੇ ਥੋੜੀ ਭਾਂਡੇ ਜ਼ੋਰ ਜ਼ੋਰ ਦੀ, ਤੂੰ ਤੇ ਪਤਾ ਨਹੀਂ ਕਾਹਦਾ ਸਾੜ ਚੜਿਆ, ਚੁੱਕ ਚੁੱਕ ਕੇ ਮਾਰੀ ਜਾਣ ਡਈ ਭਾਂਡੇ।
ਦੀਦੀ ਅੱਗੇ ਮੈਨੂੰ ਗੁੱਸਾ ਬੜਾ ਚੜ੍ਹਨ ਡਿਆ, ਅੱਗੇ ਤੇ ਮੇਰੀ ਕੋਈ ਗੱਲ ਨਹੀਂ ਮੰਨਣ ਡਿਆ ਤੇ ਹੋਰ ਤੁਸੀਂ ਮੈਨੂੰ ਕਹੀ ਜਾਣ ਡਿਆ।
ਤੈਨੂੰ ਗੁੱਸਾ ਕਾਹਦਾ ਨਾ, ਮੰਮੀ ਆਉਂਦੇ ਤੇ ਮੰਮੀ ਨਾਲ ਕਰੀ ਹਾਂ ਗੱਲ, ਤੇ ਭਾਂਡਿਆਂ ਦੇ ਵਿਚਾਰਿਆਂ ਦੇ ਕਾਹਤੋਂ ਗੁੱਸਾ ਕੱਢੀ ਜਾਣ ਡਈ ਏ?
ਮੈਂ ਧੋਵਾਂ ਕਿ ਨਾ ਧੋਵਾਂ ਹੁਣ ਮੈਨੂੰ ਦੱਸੋ।
ਜਾਂ ਮੈਂ ਆਪੇ ਧੋ ਲੂੰ, ਜਾ ਕੇ ਸਾੜ ਘੋਲ ਅੰਦਰ ਬੈਠੀ ਰਹਿ ਆਰਾਮ ਨਾਲ ਜਾ।
ਧੋਂਦੇ ਰਹੋ ਫਿਰ।
ਆਣ ਕੇ ਸੱਸ ਆਊਗੀ ਤਾਂ ਉਹਨਾਂ ਨਾਲ ਗੱਲ ਕਰ ਲਈ, ਵਿਹਲੀ ਸਾਰਾ ਦਿਨ।
ਲੈ ਮੈਂ ਦੀਦੀ ਨਾਲ ਤੇ ਗੱਲ ਕਰਾਂ, ਉਹਨਾਂ ਚਿਰ ਉਹਨਾਂ ਨੂੰ ਪੁੱਛਦੀ ਹਾਂ ਕੀ ਕੀ ਸਮਾਨ ਹੁੰਦਾ ਭਲਾ।
ਹਾਏ ਹਾਏ, ਇੱਕ ਤੇ ਇਹਨੂੰ ਜਦੋਂ ਫੋਨ ਮਿਲਾਓ ਨਾ ਉਦੋਂ ਇਹਦਾ ਬਿਜੀ ਆਉਂਦਾ ਹੁੰਦਾ, ਪਤਾ ਨਹੀਂ ਕਿਹਨਾਂ ਲੱਗੀ ਰਹਿੰਦੀ। ਮੈਂ ਬਾਅਦ 'ਚ ਕਰਦੀ ਹਾਂ। ਹਾਏ ਭੁੱਖ ਬੜੀ ਲੱਗੀ ਮੈਨੂੰ ਤੇ। ਐਂ ਕਰਾਂ, ਪਹਿਲਾਂ ਦੀਦੀ ਪਰੌਂਠੇ ਬਣਾਉਣ ਡਈ ਆ ਤੇ ਪਰੌਂਠੇ ਖਾਣੀ ਗਾ ਜਾਨੀ ਭਲਾ।
ਗਰਮੀ ਕਿੰਨੀ ਰਸੋਈ ਦੇ ਵਿੱਚ।
ਦੀਦੀ ਬਣ ਗਈ ਰੋਟੀ?
ਬਣ ਡਈ ਆ ਰੋਟੀ ਕੇ।
ਦੀਦੀ ਭੁੱਖ ਬੜੀ ਲੱਗੀ ਮੈਨੂੰ, ਪਹਿਲਾਂ ਐਂ ਕਰੋ ਪਹਿਲਾਂ ਮੈਨੂੰ ਦੇ ਦਿਓ, ਡੈਡੀ ਨੂੰ ਬਾਅਦ ਚ ਦਿੰਨੇ ਆ।
ਉਦਾਂ ਤੂੰ ਵਰਤ ਰੱਖਣਾ, ਤੇਰੇ ਕੋਲ ਭੁੱਖ ਨਹੀਂ ਜਰੀ ਜਾਣ ਡਈ ਤੇ ਹੁਣ ਤੂੰ ਉਦਾਂ ਵਰਤ ਰੱਖਣਾ ਨਹੀਂ। ਮੈਂ
ਹਾਏ ਦੀਦੀ ਸਵੇਰ ਦੇ ਦੋ ਹੀ ਪਰੌਂਠੇ ਖਾਦੇ ਆ।
ਆਹ ਵੇਸਣ ਵਾਲੀਆਂ ਵੇਖ ਕੇ ਜਰਿਆ ਨਹੀਂ ਨਾ ਗਿਆ ਹੋਣਾ ਤੇ ਭੁੱਖ ਜ਼ਿਆਦਾ ਲੱਗ ਗਈ ਹੋਣੀ ਤੈਨੂੰ। ਪਹਿਲਾਂ ਡੈਡੀ ਨੂੰ ਰੋਟੀ ਦੇ ਦੇਣੀ ਸੀ ਨਾ, ਆਪ ਬਾਅਦ ਚ ਖਾ ਲਈ। ਹਾਂ
ਦੀਦੀ ਪਹਿਲਾਂ ਦੋ ਪਰੌਂਠੀਆਂ ਮੈਨੂੰ ਰੱਖੋ, ਡੈਡੀ ਨੂੰ ਬਾਅਦ ਚ ਖਵਾਉਂਦੇ ਰਹੋ। ਮੈਨੂੰ ਇੰਨੀ ਭੁੱਖ ਲੱਗੀ ਆ ਤੇ ਤੁਸੀਂ ਡੈਡੀ ਨੂੰ ਕਹਿਣ ਡਏ ਦੇ ਦਿਓ ਪਹਿਲਾਂ।
ਤੇਰੇ ਢਿੱਡ 'ਚ ਡੈਣ ਵੜੀ ਆ ਜਿਹੜੀ ਤੈਨੂੰ ਭੁੱਖ ਲੱਗੀ ਆ? ਉਦਾਂ ਤੂੰ ਵਰਤ ਕੇ ਨਹੀਂ ਰੱਖਣਾ ਤੇ ਭੁੱਖ ਤੇਰੇ ਕੋਲ ਮਿੰਟ ਨਹੀਂ ਜਰੀ ਜਾਂਦੀ ਹੋਣੀ।
ਰੋਟੀ ਖਾਣ ਦਿਓ ਮੈਨੂੰ।
ਆਂਦੀ ਹੋਣੀ ਸੋਹਣੇ ਸੋਹਣੇ ਕੱਪੜੇ ਮਿਲ ਜਾਣਗੇ, ਸੂਟ ਮਿਲ ਜਾਣਗੇ। ਕਿੱਡੇ ਸ਼ੋਸ਼ੇ ਕਰਦੀ ਆ ਪਖੰਡ ਭੈਣਾਂ ਦੇ ਮਗਰ ਲੱਗ ਲੱਗ ਕੇ।
ਹੁਣ ਲਾ ਕੇ ਵੇਖਾਂ ਦੀਦੀ ਨੂੰ ਫੋਨ ਭਲਾ, ਅੱਗੇ ਤਾਂ ਬਿਜੀ ਹੋਣ ਡਿਆ ਸੀ, ਲੱਗ ਗਿਆ ਈ। ਇਹਨੂੰ ਪੁੱਛਦੇ। ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਠੀਕ ਠਾਕ। ਫੋਨ ਹੀ ਬੜਾ ਬਿਜੀ ਆਉਂਦਾ ਤੁਹਾਡਾ, ਮੈਂ ਪਹਿਲਾਂ ਲਾਉਣ ਡਈ ਸੀ।
ਅੱਛਾ, ਨਹੀਂ ਬਿਜੀ ਤਾਂ ਨਹੀਂ ਆਉਣ ਡਿਆ।
ਤੇ ਮੈਂ ਤੁਹਾਨੂੰ ਪੁੱਛਣਾ ਸੀ, ਉਹ ਸਮਾਨ ਵਰਤ ਦਾ ਮੈਨੂੰ ਦੱਸੋ ਹਾਂ ਕੀ ਕੀ ਹੁੰਦਾ, ਮੈਨੂੰ ਤਾਂ ਕੁਛ ਪਤਾ ਹੀ ਨਹੀਂ ਵਰਤ ਦਾ ਸਮਾਨ ਦਾ। ਚੱਲ ਠੀਕ ਹੈ ਦੀਦੀ, ਫਿਰ ਮੈਂ ਸਮਾਨ ਲਿਖ ਲਿਆ ਵਾ, ਫਿਰ ਆਉਂਦੇ ਆ ਨਾ ਇਹਨਾਂ ਨੂੰ ਕਹਿੰਦੀ ਆ ਲਿਆ ਕੇ ਦੇਣਗੇ, ਲਿਆ ਕੇ ਕਿਉਂ ਨਹੀਂ ਦੇਣਾ।
ਠੀਕ ਠੀਕ ਹੈ, ਠੀਕ ਹੈ।
ਹੂੰ ਤੇ ਹੋਰ ਕੁਛ ਹੋਇਆ ਨਾ ਰੀਤੀ ਰਿਵਾਜ ਉਹ ਵੀ ਦੱਸ ਦਿਓ, ਮੈਨੂੰ ਪਤਾ ਨਹੀਂ ਜੇ।
ਆ ਕੋਈ ਨੀ ਦੱਸ ਦਾਂਗੀ।
ਹੂੰ ਚੱਲ ਮੈਂ ਕਰਦੀ ਬਾਅਦ 'ਚ ਫੋਨ।
ਠੀਕ ਠੀਕ।
ਓਕੇ।
ਹਾਂ ਨੀ ਮਨਪ੍ਰੀਤ, ਬਾਰਾਂ ਵੱਜ ਗਏ ਤੇ ਤੂੰ ਇਹ ਹੁਣ ਝਾੜੂ ਲਾਉਣ ਡਈ ਆ।
ਹਾਂਜੀ, ਕੀ ਦੱਸਾਂ ਮੰਮੀ, ਪਹਿਲੋਂ ਡੈਡੀ ਕਹਿਣ ਡਏ ਪਿਆਜ਼ ਵਾਲੇ ਫੁਲਕੇ ਬਣਾਓ, ਉਹ ਪਿਆਜ਼ ਵਾਲੀ ਰੋਟੀ ਬਣਾਈ ਜੇ, ਉਹ ਖਵਾਈ ਜੇ, ਤੇ ਉਹਨੂੰ ਪਤਾ ਨਹੀਂ ਕਾਹਦਾ ਸਾੜ ਚੜਿਆ ਜੇ, ਉਹ ਤੇ ਮੈਡਮ ਸਵੇਰ ਦੀ ਅੰਦਰੋਂ ਬਾਹਰ ਹੀ ਨਹੀਂ ਨਿਕਲੀ।
ਹਾਂ, ਕਿਉਂ ਉਹਨੂੰ ਕੀ ਹੋਇਆ ਵਾ?
ਜੇ ਰੋਟੀ ਬਣਾਉਣ ਲਈ ਤੇ ਭਾਂਡੇ ਮਾਂਜ, ਮੈਂ ਕਿਹਾ ਤੂੰ ਭਾਂਡੇ ਮਾਂਜ ਲੈ, ਮੈਂ ਫੁਲਕੇ ਬਣਾ ਲੈਨੀ ਆ।
ਆਹੋ,
ਤੇ ਉਹਨੇ ਭਾਂਡੇ ਹੀ ਸੁੱਟੀ ਜਾਂਦੀ, ਇੰਨਾ ਭਾਂਡਿਆਂ ਦਾ ਖੜਾਕ ਇਹਨੇ ਕੀਤਾ, ਇੰਨਾ ਕੀਤਾ, ਹਾਰ ਕੇ ਫਿਰ ਮੈਂ ਕਿਹਾ, ਮੈਂ ਕਿਹਾ ਤੂੰ ਰਹਿਣ ਦੇ ਤੇ ਮੈਂ ਆਪੇ ਰੋਟੀ ਬਣਾ ਲੈਨੀ, ਜਾ ਮੈਂ ਅੰਦਰ ਜਾ ਕੇ ਬਹਿ ਜਾ, ਤੂੰ ਇੰਨੀ ਆਵਾਜ਼ ਦੇਣ ਡਈ ਭਾਂਡਿਆਂ ਦੀ।
ਤੇ ਉਹਨੂੰ ਕਾਹਦਾ ਗੁੱਸਾ ਚੜਿਆ ਅੱਜ ਭਾਂਡਿਆਂ ਦੇ ਕੱਟਿਆ?
ਪਤਾ ਨਹੀਂ ਮੈਨੂੰ ਪੁੱਛ ਲਓ ਜਾ ਕੇ ਉਹਨੂੰ ਕਾਹਦਾ ਉਹਨੂੰ ਸਾੜ ਚੜਿਆ।
ਪੁੱਛਦੇ ਆ ਨਾ ਮੈਂ ਭਲਾ ਕੀ ਹੋਇਆ ਉਹਨੂੰ।
ਸਾਰਾ ਕੰਮ ਮੈਂ ਹੀ ਠੇਕਾ ਲਿਆ ਸਾਰੇ ਕੰਮ ਦਾ ਵੀ ਮੈਂ ਹੀ ਕਰਾਂ ਸਾਰੇ ਕੰਮ। ਤੇ ਆਣ ਕੇ ਗਰਮ ਗਰਮ ਰੋਟੀ ਡੈਡੀ ਨੂੰ ਨਹੀਂ ਦਿੱਤੀ ਤੇ ਪਲੇਟ 'ਚ ਪਾ ਕੇ ਮੈਡਮ ਆਪ ਹੀ ਦਹੀਂ ਦਵਾ ਦਾ ਪਲਟ ਕੇ ਤੇ ਆਪ ਹੀ ਖਾਣ ਲੱਗ ਪਈ।
ਆਹੋ, ਤੇ ਉਹਨੂੰ ਤਾਂ ਪਹਿਲਾਂ ਭੁੱਖ ਪਈ ਹੁੰਦੀ ਆ ਤੇ।
ਤੇ ਕਹਿੰਦੀ ਡੈਡੀ ਨੂੰ ਇਹ ਬਾਅਦ 'ਚ ਦੇ ਦਿੰਨੀ।
ਹਣੀ ਤੂੰ ਕਿੱਡੀ ਵਿਹਲੀ ਹੋ ਕੇ ਸੁੱਤੀ, ਤੇ ਕੋਈ ਕੰਮ ਨਹੀਂ ਕਰਾਇਆ ਜਾਂਦਾ ਨਾਲ?
ਹਾਂ ਮੰਮੀ, ਕੀ ਹੋਇਆ? ਆ ਗਏ ਜੇ?
ਕੀ ਹੋਇਆ? ਤੂੰ ਐ ਸੁੱਤੀ ਜਿਸ ਤਰ੍ਹਾਂ ਕੀ ਹੁੰਦਾ, ਤੇ ਉਹ ਇਕੱਲੀ ਲੱਗੀ ਕੰਮ ਨੂੰ, ਤੇ ਕੋਈ ਕੰਮ ਨਹੀਂ ਕਰਾਇਆ ਜਾਂਦਾ? ਉੱਠ ਕੇ ਰਲ ਕੇ ਕੰਮ ਕਰ ਲਿਆ ਕਰੋ ਤੁਸੀਂ ਦੋਵੇਂ ਜਾਣੀਆਂ।
ਆਇਆ ਮੰਮੀ, ਆਉਂਦਿਆਂ ਹੀ ਡੈ ਪਏ ਜੇ ਗਰਮ ਹੋਣ। ਇੱਥੇ ਬਹੁਤ ਪਾਣੀ ਲਿਆ ਕੇ ਦੇਵਾਂ ਤੁਹਾਨੂੰ।
ਪਾਣੀ ਪਿਆਤਾ ਤੁਸੀਂ ਕਿ ਆਉਂਦੀ ਨੂੰ?
ਕੰਮ ਹੀ ਕਰਾਉਣ ਡਈ, ਉਹਨੂੰ ਪਸੰਦ ਨਹੀਂ ਆਉਂਦਾ ਮੇਰਾ ਕੰਮ ਤੇ। ਆ ਲਓ। ਨੀਂਦ ਬੜੀ ਵਧੀਆ ਆਈ ਸੀ। ਮੈਂ ਡਰ ਹੀ ਗਈ, ਮੈਂ ਕਿਹਾ ਪਤਾ ਨਹੀਂ ਕੀ ਹੋਇਆ, ਮੰਮੀ ਬੋਲਣ ਡੈ ਪਏ ਆਣ ਕੇ।
ਬਾਰਾਂ ਵੱਜ ਗਏ ਆ ਤੇ ਅਜੇ ਪੋਚੇ ਲੱਗਣ ਡਏ, ਝਾੜੂ ਪੋਚੇ।
ਮੰਮੀ, ਮੈਂ ਰਸੋਈ ਦੇ ਵਿੱਚ ਭਾਂਡੇ ਧੋਣ ਡਈ ਸੀ, ਦੀਦੀ ਕਹਿੰਦੀ ਭਾਂਡੇ ਬੜੇ ਚੁੱਕ ਚੁੱਕ ਮਾਰਨ ਡਈ ਆ, ਮੈਂ ਆਪੇ ਧੋ ਲੂੰਗੀ, ਤੇ ਮੈਂ ਆਣ ਕੇ ਫਿਰ ਸੌਂ ਗਈ। ਮੈਂ ਕਿਹਾ ਫਿਰ ਧੋਂਦੀ ਰਵੇ।
ਤੇ ਤੂੰ ਸਹੀ ਜੇ ਮੰਨ ਨਾ, ਤੂੰ ਚੁੱਕ ਚੁੱਕ ਮਾਰਨ ਡਈ।
ਚੁੱਕ ਚੁੱਕ ਥੋੜੀ ਮਾਰਨ ਡਈ, ਹੁਣ ਜਦੋਂ ਭਾਂਡੇ ਚਾਰ ਇਕੱਠੇ ਹੋਣ ਉਹ ਖੜਕਦੇ ਹੀ ਹੁੰਦੇ ਆ।
ਰਲ ਮਿਲ ਕੇ ਕੰਮ ਕਰਿਆ ਕਰੋ, ਇੱਕ ਜਣੀ ਝਾੜੂ ਲਾ ਲਿਆ ਕਰੋ, ਇੱਕ ਜਣੀ ਪੋਚੇ ਲਾ ਲਿਆ ਕਰੋ। ਬਹਾਨੇ ਨਾ ਭਾਲਦੀਆਂ ਰਿਹਾ ਕਰੋ ਵੀ ਮੈਨੂੰ ਉਹਨੇ ਇੰਜ ਕਹਿ ਤਾ ਤੇ ਮੈਂ ਦੌ ਰਸੋਈ ਚੋਂ ਬਾਹਰ ਨਿਕਲ ਜਾ।
ਮੰਮੀ, ਰੋਜ਼ ਰਲ ਮਿਲ ਕੇ ਹੀ ਕਰੀਦਾ, ਕੋਈ ਨਹੀਂ, ਕਰ ਲਿਆ ਕਰਾਂਗੇ। ਲਿਆ ਮੰਮੀ ਰੋਟੀ ਤੁਹਾਡੇ ਵਾਸਤੇ।
ਨਹੀਂ, ਮੈਂ ਨਹੀਂ ਖਾਣੀ, ਮੈਂ ਖਾ ਆਈ ਭੋਗ ਵਾਲੇ ਘਰੋਂ।
ਠੀਕ ਹੈ। ਮੰਮੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਹਾਂ ਦੱਸ।
ਮੈਂ ਨਾ ਐਤਕੀ karwa chauth ਦਾ ਵਰਤ ਰੱਖਣਾ ਜੇ।
ਹੈਂ, karwa chauth ਦਾ ਵਰਤ? ਸਾਡੇ 'ਚ ਤੇ ਕੋਈ ਵਰਤ ਰੱਖਦਾ ਨਹੀਂ ਤੇ ਤੂੰ ਵਰਤ ਰੱਖਣਾ।
ਆਹੋ। ਨਹੀਂ ਰੱਖਦੇ ਤੇ ਪਰ ਮੈਂ ਰੱਖਣਾ, ਮੇਰਾ ਮਨ ਆ ਨਾ। ਮੇਰੀ ਭੈਣ ਦਾ ਫੋਨ ਆਇਆ ਸੀ ਤੇ ਉਹ ਕਹਿਣ ਡਈ ਸੀ, ਕਹਿੰਦੇ ਅਸੀਂ ਤੇ ਹਰ ਵਾਰੀ ਵਰਤ ਰੱਖਦੇ ਤੇ ਤੂੰ ਵੀ ਰੱਖਿਆ ਕਰ।
ਤੇਰੀ ਭੈਣ ਨੇ ਤੈਨੂੰ ਸਲਾਹ ਦਿੱਤੀ ਫਿਰ ਕਿ ਤੂੰ ਵੀ ਵਰਤ ਰੱਖ, ਹਨਾ?
ਆਹੋ, ਉਹਦਾ ਫੋਨ ਆਉਣ ਡਿਆ ਸੀ, ਨਾਲੇ ਮੇਰੀਆਂ ਸਾਰੀਆਂ ਸਹੇਲੀਆਂ ਨੇ ਵੀ ਰੱਖਿਆ, ਮੈਂ ਵੀ ਰੱਖਣਾ, ਮੇਰਾ ਮਨ ਬੜਾ ਵਰਤ ਰੱਖਣ ਦਾ।
ਤੇ ਮੈਂ ਵੱਡੀ ਨੂੰ ਤਾਂ ਰਖਾਇਆ ਨਹੀਂ ਤੇ ਤੈਨੂੰ ਕਿੱਥੋਂ ਰਖਾ ਦਾਂ?
ਤੇ ਰਖਾਇਆ ਕਰੋ ਨਾ ਫਿਰ, ਵੱਡੀ ਨੂੰ ਕਿਉਂ ਨਹੀਂ ਰਖਾਉਂਦੇ?
ਤੇ ਸਾਡੇ 'ਚ ਨਹੀਂ ਰੱਖਦੇ ਨਾ, ਸਿੱਖਾਂ 'ਚ ਨਹੀਂ ਵਰਤ ਰੱਖਣਾ ਆਇਆ।
ਮੈਨੂੰ ਨਹੀਂ ਪਤਾ ਮੰਮੀ, ਮੇਰਾ ਮਨ ਆ ਵਰਤ ਰੱਖਣ ਦਾ ਤੇ ਮੈਂ ਵਰਤ ਰੱਖਣਾ ਜੇ। ਮੈਂ ਕਰ ਹਾਂ, ਮੈਂ ਰੱਖਣਾ।
ਰੱਖਣਾ ਤੂੰ ਵਰਤ? ਚੱਲ ਰੱਖ ਫਿਰ, ਤੂੰ ਹੋ ਤਿਆਰ।
ਤੇ ਫਿਰ ਜਾਣੇ ਬਾਜ਼ਾਰ, ਠੀਕ ਹੈ?
ਠੀਕ ਹੈ,
ਚੱਲ ਮੰਮੀ ਤੇ ਮੰਨ ਗਏ।
ਤੈਨੂੰ ਤਾਂ ਮੈਂ ਵਰਤ ਰਖਾਉਣੀ, ਦੱਸਦੀ ਤੈਨੂੰ ਕਿਸ ਤਰ੍ਹਾਂ ਰੱਖੀਦਾ ਵਰਤ।
ਮੰਮੀ ਕੀ ਕਹਿੰਦੇ ਸੀ ਉਹਨੂੰ ਤੁਸੀਂ?
ਕੁਛ ਨਹੀਂ, ਉਹ ਕਹਿੰਦੀ ਮੈਂ ਵਰਤ ਰੱਖਣਾ।
ਵਰਤ ਰੱਖਣਾ, ਫਿਰ ਮੈਨੂੰ ਵੀ ਰਖਾਓ ਜੇ ਉਹਨੂੰ ਰੱਖਣਾ ਜੇ। ਮੈਂ ਵੀ ਰੱਖਣਾ ਮੰਮੀ ਵਰਤ, ਜੇ ਉਹਨੇ ਰੱਖਣਾ ਫਿਰ ਮੈਂ ਵੀ ਰੱਖਣਾ ਵਾ।
ਤੇ ਤੂੰ ਕਿਉਂ ਗੁੱਸੇ ਹੋਣ ਡਈ ਆ? ਤੂੰ ਵੀ ਤਿਆਰੀ ਕਰ, ਤੈਨੂੰ ਵੀ ਰਖਾ ਦਿੰਨੀ ਆ। ਤੂੰ ਕਿਤਾ ਆਹੋ, ਤੂੰ ਕਿਤਾ ਮਗਰ ਨਾ ਰਹਿ ਜੀ, ਤੂੰ ਵੀ ਰੱਖ ਲਾ।
ਮੈਂ ਵੀ ਤਿਆਰੀ ਕਰ ਲਾਂ। ਚਲੋ ਮੈਂ ਵੀ ਤਿਆਰੀ ਕਰ ਲੈਣੀ ਫਿਰ।
ਹਾਂ ਠੀਕ ਆ, ਰੱਖੋ।
ਠੀਕ ਠੀਕ।
ਤੁਹਾਨੂੰ ਦੋਵਾਂ ਨੂੰ ਦੱਸਦੀ ਨਾ ਮੈਂ ਕਿਸ ਤਰ੍ਹਾਂ ਵਰਤ ਰੱਖੀਦੇ ਆ।
ਸਿਰ ਤੇ ਵਾਇਆ ਹੀ ਆ ਇਹਦੇ। ਦੀਦੀ, ਤੁਸੀਂ ਡਰੀ ਜਾਣ ਡੈ ਸੀ, ਮੰਮੀ ਨੇ ਮੰਨਣਾ ਨਹੀਂ ਆ। ਮੰਮੀ ਤੇ ਝੱਟ ਮੰਨ ਗਏ ਆ, ਕਹਿੰਦੇ ਹੋ ਜਾ ਤਿਆਰ, ਲਿਆ ਦਿੰਨੀ ਸਮਾਨ। ਮੈਂ ਤੇ ਚੱਲੀ ਆ।
ਕੋਈ ਨਹੀਂ, ਮੈਂ ਵੀ ਚੱਲੀ ਤੇ ਮੈਂ ਵੀ ਚੱਲੀ, ਮੈਂ ਵੀ ਕੱਪੜੇ ਪਾਏ, ਸਿਰ ਹੀ ਵਾਹੁਣਾ, ਮੈਂ ਵੀ ਚੱਲੀ ਆ।
ਆਹੋ, ਆਜੋ ਫਿਰ ਇਦਾਂ ਹੀ ਸਿਰ ਵਾਹ ਲਓ ਸ਼ੀਸ਼ੇ ਤੇ।
ਚਲੋ ਮੈਂ ਵੀ ਸਿਰ ਹੀ ਵਾਹੁਣਾ।
ਮੈਂ ਤੇ ਤਿਆਰ ਹੋ ਗਈ ਆ।
ਆਹ ਮੰਮੀ ਤਰਪਾਈ ਕਰਨ ਡਿਆ। ਚਲੋ ਮੰਮੀ ਹੋ ਗਏ ਤਿਆਰ, ਚੱਲੀਏ
ਕਿੱਥੇ ਚੱਲੀਏ?
ਬਾਜ਼ਾਰ ਚੱਲੀਏ।
ਦੱਸਦੀ ਮੈਂ ਤੁਹਾਨੂੰ ਬਾਜ਼ਾਰ ਜਾਣ ਦਾ ਵੀ। ਐਡੀ ਕਾਹਲੀ ਕਾਹਦੀ ਆ? ਇੱਕ ਫੋਨ ਦੋ ਮੈਨੂੰ।
ਮੰਮੀ ਹੁਣ ਫੋਨ ਨਾ ਵੇਖਣ ਡੈ ਪਿਓ, ਹੁਣ ਬਾਜ਼ਾਰ ਜਾਣਾ, ਲੇਟ ਹੋ ਜਾਣਾ ਫਿਰ।
ਤੇ ਬਾਜ਼ਾਰ ਹੀ ਚੱਲੀ ਆ, ਫੋਨ ਲੱਗੀ ਕਰਨ, ਬਾਜ਼ਾਰ ਵਾਸਤੇ ਕਰਨ ਲੱਗੀ ਆ।
ਹੈਂ, ਫੋਨ ਕਿਹਨੂੰ ਕਰਨਾ ਵਾ? ਘਰੇ ਆਟੋ ਮੰਗਾਉਣਾ। ਹਾਏ ਮੰਮੀ, ਆ ਤੇ ਮੰਮੀ ਨੂੰ ਲਾ ਲਿਆ ਜੇ ਫੋਨ।
ਸੂਟ ਮੰਗਾ ਕੇ ਦੇਣ ਲੱਗੀ ਆ।
ਸੂਟ।
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਜੇ?
ਠੀਕ ਠਾਕ ਵਧੀਆ, ਤੁਸੀਂ ਸੁਣਾਓ ਤੁਹਾਡਾ ਕੀ ਹਾਲ ਆ?
ਅਸੀਂ ਵੀ ਠੀਕ ਠਾਕ ਆ, ਹੋਰ ਸੁਣਾਓ ਸਾਰੇ ਭਾਜੀ ਠੀਕ ਠਾਕ ਸਾਰੇ?
ਹਾਂਜੀ ਠੀਕ ਠਾਕ ਵਧੀਆ, ਹੋਰ ਪਰਿਵਾਰ ਠੀਕ ਆ?
ਹਾਂਜੀ, ਠੀਕ ਠਾਕ ਜੀ।
ਚਲੋ ਠੀਕ ਹੈ। ਤੇ ਆਹ ਕੁੜੀਏ ਆਂਦੇ ਅਸੀਂ ਵਰਤ ਰੱਖਣਾ ਵਾ,
ਅੱਛਾ।
ਤੇ ਇਹਨਾਂ ਨੂੰ ਦਿਓ ਜਰਾ ਕੁ ਵਰਤ ਵਾਸਤੇ ਸੁਣਾ ਮਾੜਾ ਜਿਹਾ, ਦੱਸਿਓ ਕੀ ਕੀ ਚਾਹੀਦਾ ਇਹਨਾਂ ਨੂੰ।
ਨਹੀਂ, ਵਰਤ ਇਹਨਾਂ ਨੂੰ ਆਵੇ ਨਾ, ਨਾਲ ਮੇਰੀ ਗੱਲ ਕਰਾਓ। ਹਾਂ,
ਆਹ ਕਰਿਓ ਗੱਲ। ਮੈਂ ਤਾਂ ਕਿਹਾ, ਮੈਂ ਕਿਹਾ ਪਹਿਲਾ ਵਰਤ ਰੱਖਣਾ, ਫਿਰ ਪੇਕਿਆਂ ਦਾ ਹੁੰਦਾ, ਉਹਨਾਂ ਨੂੰ ਕਹੋ, ਦੱਸੋ ਫਿਰ।
ਕਰਾਓ।
ਹੈਲੋ।
ਕੀ ਪਵਾੜਾ ਪਾਇਆ ਤੂੰ, ਵਰਤ ਰੱਖਣਾ ਵਾ?
ਆਹੋ ਮੰਮੀ, ਮੈਂ ਵਰਤ ਰੱਖਣਾ ਐਤਕੀ।
ਕਿਉਂ, ਤੈਨੂੰ ਨੀ ਆਪਣੇ ਘਰ ਦਾ ਨੀ ਤੈਨੂੰ ਹਸਬ ਹਿਸਾਬ ਕਿਤਾਬ ਦੀ ਦਾ? ਕੱਲਾ ਵੀਰ ਤੇਰਾ ਕਮਾਈ ਕਰਨ ਵਾਲਾ ਵਾ, ਹੈ? ਸਾਰੇ ਟੱਬਰ ਦੇ ਕੱਪੜੇ ਚਾਹੀਦੇ ਆ, ਹੈ? ਇੱਥੇ ਭਰਜਾਈਆਂ ਤੇਰੀਆਂ ਕਿੰਨਾ ਕੁ ਵਰਤ ਰੱਖਣ ਡਈਆਂ, ਮੈਂ ਰਖਾਉਣ ਡਈ ਆ। ਤੇ ਤੂੰ ਆਪਣੇ ਆਪ ਨੀ ਕੀ ਆਉਂਦੀ? ਸਾਰੇ ਟੱਬਰ ਦੇ ਕੱਪੜੇ ਚਾਹੀਦੇ ਆ, ਹੈ? ਕਿੱਥੋਂ ਤੇ ਅਹ, ਦਵਾਂ, ਹੈ? ਤੂੰ ਪਵਾੜਾ ਪਾ ਕੇ ਤੇ ਬੈਠੀ ਆ ਘਰ ਦੇ ਵਿੱਚ।
ਮੰਮੀ ਇਹ ਤਾਂ ਮੈਂ ਸੋਚਿਆ ਹੀ ਨਹੀਂ।
ਸਾਰੇ ਟੱਬਰ ਦੇ ਕੱਪੜੇ ਕਿੱਥੋਂ ਬਣਾ ਕੇ ਦਵਾਂ ਮੈਂ, ਹੈ? ਕੀ ਨੀ ਚਾਹੀਦਾ?
ਮੰਮੀ ਇਹ ਤਾਂ ਮੈਨੂੰ ਪਤਾ ਹੀ ਨਹੀਂ ਸੀ ਕਿ ਤੁਸੀਂ ਕੱਪੜੇ ਲੈ ਕੇ ਆਉਣੇ ਆ, ਮੈਂ ਤਾਂ ਕਿਹਾ ਇਹਨਾਂ ਸੂਟ ਬਣਾ ਕੇ ਦੇਣੇ।
ਪਤਾ ਕਿਉਂ ਨੀ ਤੈਨੂੰ? ਆਪਣੇ ਆਪ ਮਾਸਾ ਸ਼ਰਮ ਨੀ ਗੀ ਆਉਂਦੀ ਤੈਨੂੰ, ਹੈ? ਭਰਾ ਤੇਰਾ ਕੱਲਾ ਜਾਣਾ ਕਮਾਉਣ ਵਾਲਾ, ਸਾਰੇ ਟੱਬਰ ਦੇ ਕੱਪੜੇ ਚਾਹੀਦੇ ਆ, ਦਰਾਣੀਆਂ ਜਠਾਣੀਆਂ ਦੇ ਚਾਹੀਦੇ, ਸੱਸ ਤੇਰੀ ਦਾ ਸੂਟ ਚਾਹੀਦਾ ਹੈ, ਸਹੁਰੇ ਦਾ ਚਾਹੀਦਾ ਵਾ।
ਇਹਨੂੰ ਕਿੱਧਰ ਬੰਦ ਕਰਨ ਡਈ ਆ? ਰਹਿਣ ਦੇ ਇਹਨੂੰ। ਸੂਟ ਲੈ ਲਾ,
ਤੈਨੂੰ ਆਪਣੇ ਆਪ ਆਉਂਦੀ ਨੀ ਗੀ, ਹੈ?
ਰੱਖ ਲਾ ਵਰਤ।
ਭਰਜਾਈਆਂ ਤੇਰੀਆਂ ਕਿੰਨੇ ਕੁ ਵਰਤ ਰੱਖਣ ਡਈਆਂ ਵਾ ਇੱਥੇ, ਹੈ?
ਤੂੰ ਕਿੱਧਰ ਚੱਲੀ ਆਂ? ਬਹਿ ਜਾ, ਤੇਰੀ ਮੰਮੀ ਨੂੰ ਮਿਲਾਉਣਾ ਅਜੇ।
ਮਾਸਾ ਨੀ ਤੈਨੂੰ ਸ਼ਰਮ ਆਉਂਦੀ ਆਪਣੇ ਵੇਂਦੀ ਨੀ ਗੀ ਪਿੱਛੇ ਵੱਲ, ਹੈ?
ਮੰਮੀ ਇਹ ਨਹੀਂ ਮੈਂ ਗੱਲ ਸੋਚੀ, ਮੈਂ ਤਾਂ ਕਿਹਾ ਇਹਨਾਂ ਨੇ ਬਣਾ ਕੇ ਦੇਣੇ ਸੂਟ।
ਇਹਨਾਂ ਨੇ ਬਣਾ ਕੇ ਦੇਣੇ? ਘਰ 'ਚ ਤੂੰ ਪਵਾੜਾ ਪਾ ਕੇ ਤੇ ਬੈਠੀ ਆ, ਇਹਨਾਂ ਨੇ ਬਣਾ ਕੇ ਦੇਣੇ? ਤੈਨੂੰ ਨੀ ਪਤਾ ਖਰਚਾ ਮੇਰੀ ਮਾਂ ਦਾ ਹੋਣਾ ਵਾ?
ਚਲੋ ਮੰਮੀ ਨਹੀਂ ਰੱਖਦੀ, ਕੋਈ ਨਹੀਂ। ਚਲੋ ਠੀਕ ਹੈ ਫਿਰ।
ਲੈ ਲਾ ਦੋ ਸੂਟ ਮਿਲ ਗਏ, ਸਰਗੀ ਦਾ ਸਮਾਨ ਰਹਿ ਗਿਆ।
ਤੁਸੀਂ ਮੰਮੀ ਕਹਿਣ ਡਏ ਕੱਪੜੇ ਲਿਆ ਕੇ ਦੇਣੇ ਤੇ ਤੁਸੀਂ ਮੇਰੀ ਮੰਮੀ ਨੂੰ ਫੋਨ ਲਾਤਾ।
ਤੇ ਜਿੱਥੋਂ ਮਿਲਣੇ ਉੱਥੇ ਹੀ ਕਹਿਣਾ ਵਾ, ਤੇ ਇੱਥੋਂ ਹੀ ਮਿਲਣੇ ਆ। ਪਹਿਲਾ ਵਰਤ ਉਹਨਾਂ ਹੀ ਰਖਾਉਣਾ, ਮੈਂ ਨਹੀਂ ਰਖਾਉਣਾ।
ਪਹਿਲਾ ਵਰਤ ਉਹਨਾਂ ਦਾ ਹੀ ਆ, ਉਹਨਾਂ ਹੀ ਰਖਾਉਣਾ ਵਾ।
ਮੇਰੀ ਭੈਣ ਤੇ ਕਹਿੰਦੀ ਸਾਰਾ ਸਮਾਨ ਸੱਸ ਲਿਆ ਕੇ ਦਿੰਦੀ ਆ।
ਸੱਸ ਲੈ ਕੇ ਐਵੇਂ ਦਿੰਦੀ ਸਮਾਨ ਸਾਰਾ, ਸੱਸ ਲੈ ਕੇ ਉਹ ਜਿਹੀ ਤੇਰੀ ਭੈਣ ਜਿਹੜੀ ਤੈਨੂੰ ਭੜਕਾਉਣ ਡਈ। ਮਨਪ੍ਰੀਤ,
ਮੰਮੀ ਪਾਣੀ ਲੈਣ ਗਈ ਆਉਣ ਲੱਗੀ।
ਨਹੀਂ ਮੈਂ ਪਾਣੀ ਨਹੀਂ ਪੀਣਾ ਤੇ ਇੱਧਰ ਆ, ਤੈਨੂੰ ਵਰਤ ਰਖਾਵਾਂ। ਇੱਕ ਨੇ ਤੇ ਰੱਖ ਲਿਆ, ਤੇਰੀ ਵਾਰੀ ਰਹਿ ਗਈ, ਆ ਜਾ ਤੂੰ ਵੀ।
ਮੰਮੀ ਮੈਂ ਨਹੀਂ ਰੱਖਣਾ ਵਰਤ।
ਨਹੀਂ ਤੂੰ ਵੀ ਲਾ ਆਪਣੀ ਮੰਮੀ ਨੂੰ ਫੋਨ, ਫੜਾ ਇੱਧਰ ਮੈਨੂੰ ਫੋਨ।
ਮੈਂ ਅੱਗੇ ਕਦੀ ਰੱਖਿਆ ਵਰਤ? ਮੈਂ ਨਹੀਂ ਰੱਖਣਾ, ਇਹੋ ਹੀ ਕਹਿਣ ਡਈ ਸੀ।
ਤੇ ਫਿਰ ਤੈਨੂੰ ਕਿੱਧਰੋਂ ਚਾਅ ਚੜਿਆ ਸੀ ਮੈਂ ਰੱਖਣਾ?
ਓ ਦੀਦੀ, ਤੁਸੀਂ ਵੀ ਕਹਿਣ ਡੇ ਮੈਂ ਵੀ ਬਾਜ਼ਾਰ ਜਾਣਾ, ਸੂਟ ਲਿਆਉਣਾ।
ਨਹੀਂ ਨਹੀਂ, ਮੈਂ ਨਹੀਂ ਰੱਖਣਾ ਵਰਤ। ਆ ਫੜੋ ਪਾਣੀ। ਨਹੀਂ, ਮੈਂ ਨਹੀਂ ਲਿਆਉਣਾ ਸੂਟ, ਮੈਨੂੰ ਨਹੀਂ ਚਾਹੀਦਾ ਸੂਟ। ਮੈਂ ਰੱਖਣਾ ਹੀ ਨਹੀਂ ਵਰਤ, ਮੈਂ ਕਦੀ ਰੱਖਿਆ ਹੀ ਨਹੀਂ ਵਰਤ।
ਓ ਕਿੱਡੀ
ਮੈਂ ਨਹੀਂ ਰੱਖਣਾ ਵਰਤ।
ਹੁਣ ਕੀ ਹੋ ਗਿਆ ਐਡੀ ਛੇਤੀ?
ਛੇਤੀ ਮੁੱਕਰ ਗਏ।
ਹੁਣ ਕੀ ਹੋਇਆ? ਤੂੰ ਤਾਂ ਕਹਿਣ ਡਈ ਮੈਨੂੰ ਵੀ ਰਖਾਓ, ਮੈਂ ਤੇ ਉਹਨੂੰ ਤਾਂ ਮੈਂ ਰਖਾ ਲਿਆ, ਤੈਨੂੰ ਵੀ ਰਖਾ ਦਾਂ।
ਉਹ ਤੇ ਮੈਂ ਇਹਦੇ ਕਹਿਣ ਤੇ ਕਹਿਣ ਡਈ ਹਾਂ, ਮੈਂ ਨਹੀਂ ਰੱਖਣਾ ਵਰਤ।
ਦੀਦੀ ਮੈਨੂੰ ਕਹਿਣ ਡਈ ਆ ਜਾ ਬਾਜ਼ਾਰ ਚੱਲੀਏ, ਨਾਲ ਮੈਂ ਸੂਟ ਲਿਆਉਣੇ ਦੋ।
ਨਹੀਂ ਨਹੀਂ, ਮੈਂ ਨਹੀਂ ਰੱਖਣਾ ਵਰਤ, ਨਹੀਂ ਰੱਖਣਾ ਹੀ ਨਹੀਂ ਮੈਂ ਵਰਤ। ਤੇ ਮੈਂ ਅੱਗੇ ਕਦੀ ਰੱਖਿਆ ਵਰਤ? ਮੰਮੀ ਨੂੰ ਪਤਾ ਹੀ ਆ, ਪੰਦਰਾਂ ਸਾਲ ਹੋ ਗਏ ਮੇਰੇ ਵਿਆਹ ਨੂੰ, ਮੈਂ ਰੱਖਿਆ ਮੰਮੀ ਵਰਤ ਅੱਗੇ ਕਦੀ? ਇਹਦੇ ਮਗਰ ਲੱਗ ਕੇ ਮੈਂ ਵੀ ਕਹਿਣ ਲੱਗ ਪਈ ਹਾਂ।
ਆਹੋ, ਫਿਰ ਇੱਕ ਦੂਜੇ ਦੇ ਮਗਰ ਹੁਣ ਸਮਝਾਓ ਨਾ ਦੂਜੇ ਜਾਣੇ ਨੂੰ, ਤਾਂ ਉਹਦੇ ਮਗਰ ਲੱਗ ਜਾਓ ਵੀ ਇਹ ਕਹਿਣ ਡਈ ਤੇ ਮੈਂ ਵੀ ਕਹਿ ਦਵਾਂ ਮਗਰੇ, ਮੈਂ ਵੀ ਰੱਖਣਾ।
ਆਲੇ ਪਾਣੀ ਪੀ ਲੈ, ਤੈਨੂੰ ਤਾਂ ਸੂਟ ਮਿਲ ਗਿਆ ਵਾ।
ਇੱਕ ਨਹੀਂ ਦੋ ਮਿਲ ਗਏ, ਤੈਨੂੰ ਵੀ ਮਿਲਣੇ ਸੀ ਨਾਲ ਹੀ।
ਨਹੀਂ, ਮੈਂ ਨਹੀਂ ਲੈਂਦੀ ਸੂਟ, ਇਹਨੂੰ ਹੀ ਦੋ।
ਹਾਂ, ਇੱਥੇ ਬੈਠੀ ਆ, ਕੀ ਗੱਲ ਆ?
ਆ ਗਏ ਜੇ? ਪਾਣੀ ਪੀਣਾ?
ਕੀ ਗੱਲ ਆ, ਬੜਾ ਮੂੰਹ ਸੁੱਟਿਆ ਈ?
ਮੂੰਹ ਕਾਹਦਾ ਸੁੱਟਣਾ ਵਾ, ਅੱਗੇ ਮੇਰੀ ਕਲਾਸ ਲੱਗ ਗਈ ਮੰਮੀ ਕੋਲ।
ਅੱਛਾ, ਆਹ ਡੈਡੀ ਹੁਣਾਂ ਦਾ ਫੋਨ ਆਉਣ ਡਿਆ, ਫੋਨ ਨਹੀਂ ਚੁੱਕਣ ਦੀ, ਕੀ ਗੱਲ?
ਨਹੀਂ ਨਹੀਂ, ਫੋਨ ਨੇ ਮੇਰੀ ਨਾ ਗੱਲ ਕਰਾਇਓ ਡੈਡੀ ਨਾਲ।
ਕਿਉਂ?
ਮੈਨੂੰ ਬੜੇ ਫੋਨ ਆਏ, ਮੈਂ ਨਹੀਂ ਫੋਨ ਚੁੱਕਣਾ।
ਕਿਉਂ, ਕੀ ਹੋਇਆ ਈ?
ਕੱਲ ਗਈ ਹੋਣੀ ਸੀ, ਵਰਤ ਦੀ ਗੱਲ ਕੀਤੀ ਸੀ ਮੰਮੀ ਨਾਲ।
ਅੱਛਾ।
ਮੈਂ ਮੈਂ ਵਰਤ ਰੱਖਣਾ karwa chauth ਦਾ।
ਅੱਛਾ।
ਤੇ ਪਹਿਲਾਂ ਤਾਂ ਮੰਮੀ ਮੰਨ ਗਏ, ਕਹਿੰਦੇ ਠੀਕ ਆ, ਕੋਈ ਗੱਲਬਾਤ ਨਹੀਂ।
ਅੱਛਾ, ਫੇਰ?
ਤੇ ਮੈਂ ਕਿਹਾ ਵੀ ਚਲੋ ਸਮਾਨ ਲਿਆਈਏ, ਤੇ ਕਹਿੰਦੇ ਚਲੋ।
ਹੂੰ
ਮੈਨੂੰ ਤਿਆਰ ਤਿਉਰ ਕਰਾ ਕੇ ਨਾ ਮੁੜ ਕੇ ਕਹਿੰਦੇ ਲਿਆ ਫੋਨ ਫੜਾ।
ਹੂੰ
ਫੋਨ ਫੜ ਕੇ ਤੇ ਮੇਰੇ ਪੇਕਿਆਂ ਨੂੰ ਫੋਨ ਲਾਤਾ।
ਮੰਮੀ ਨੇ?
ਆਹੋ, ਮੰਮੀ ਨੂੰ ਫੋਨ ਲਾਤਾ ਤੇ ਮੰਮੀ ਮੈਨੂੰ ਬੇਇੱਜ਼ਤੀ ਕਰਨ ਡੈ ਪਏ, ਤੈਨੂੰ ਸ਼ਰਮ ਨਹੀਂ ਹੈਗੀ, ਤੈਨੂੰ ਫਲਾਣ ਆ ਢੀਂਗ ਆ, ਤੂੰ ਸਾਡਾ ਖਰਚਾ ਕਰਾਉਣ ਡਈ ਆ।
ਫੇਰ?
ਤੇ ਮੈਨੂੰ ਤੇ ਇਸ ਗੱਲ ਦਾ ਪਤਾ ਹੀ ਨਹੀਂ ਕਿ ਜਿਹੜਾ ਸਮਾਨ ਸਾਰਾ ਪੇਕਿਆਂ ਤੋਂ ਆਉਂਦਾ ਵਾ।
ਤੇ ਜਦੋਂ ਤੈਨੂੰ ਮੈਂ ਸਵੇਰੇ ਦੱਸ ਕੇ ਗਿਆ ਹਾਂ ਵੀ ਆਪਣੇ 'ਚ ਨਹੀਂ ਰਿਵਾਜ ਏ, ਆਪਣੇ ਨਹੀਂ ਰੱਖਦੇ, ਤੂੰ ਕਿਸੇ ਦੀ ਸੁਣੀ?
ਤੇ ਪਰ ਇਹ ਗੱਲ ਥੋੜੀ ਸਹੀ ਹੈਗੀ।
ਤੂੰ ਮੈਨੂੰ ਕੀ ਕਿਹਾ ਸੀ ਜਾਣ ਲੱਗੇ ਨੂੰ?
ਤੇ ਮੇਰਾ ਮਨ ਹੀ ਵਰਤ ਰੱਖਣ ਦਾ, ਤੇ ਮੈਂ ਤਾਂ ਹੀ ਕਿਹਾ ਸੀ ਕਿ ਮੈਂ ਵਰਤ ਰੱਖਣਾ ਵਾ। ਨਾਲੇ ਸਮਾਨ ਜਿਹੜਾ ਸਹੁਰੇ ਲਿਆ ਕੇ ਦਿੰਦੇ, ਪੇਕੇ ਥੋੜੀ ਲਿਆ ਕੇ ਦਿੰਦੇ।
ਮੇਰੀ
ਮੈਨੂੰ ਤੇ ਇਹ ਸੀ ਕਿ ਸੂਟ ਸਾਟ ਮਿਲ ਜਾਣਗੇ ਬਹਾਨੇ ਨਾਲ ਦੋ ਸੌ।
ਤੇ ਤੂੰ ਸੂਟ ਲੈਣਾ ਸੀ, ਤੂੰ ਮੈਨੂੰ ਉਦਾਂ ਕਹਿ ਦਿੰਦੀ ਮੈਨੂੰ ਸੂਟ ਚਾਹੀਦਾ ਵਾ।
ਉੱਦਾਂ ਤਾਂ ਤੁਹਾਡੇ ਖਰਚੇ ਨਹੀਂ ਮਾਣ ਹੁੰਦੇ ਆ, ਉੱਥੇ ਖਰਚਾ ਹੋ ਗਿਆ, ਇੱਥੇ ਖਰਚਾ ਹੋ ਗਿਆ, ਖਰਚੇ ਗਿਣਾਉਣ ਡੈ ਪੈਂਦੇ ਮੈਨੂੰ।
ਤੇ ਅੱਗੇ ਤੈਨੂੰ ਅਸੀਂ ਸੂਟ ਨਹੀਂ ਲੈ ਕੇ ਦਿੰਦੇ?
ਲੈ ਕੇ ਦਿੰਦੇ ਜੇ, ਪਰ ਏਦਾਂ ਭਾਰੇ ਸੂਟ ਮਿਲ ਜਾਣੇ ਸੀ, ਨਾਲੇ ਮੇਕਅਪ ਦਾ ਸਮਾਨ ਮਿਲ ਜਾਣਾ ਸੀ ਮੈਨੂੰ।
ਤੇ ਤੂੰ ਕੀ ਕਰਨਾ ਹੈ ਭਾਰਾ ਸੂਟ?
ਦੱਸ ਭਾਰਾ ਸੂਟ, ਮੈਂ ਭਾਰੇ ਭਾਰੇ ਸੂਟ ਪਾਉਣੇ ਸੀ, ਵਿਆਹ ਆਉਣ ਡਿਆ ਹੋਣਗਾ।
ਪਾ ਲਏ ਫਿਰ?
ਪਾ ਲਏ ਕਿ ਮੇਰੀ ਬੇਇੱਜ਼ਤੀ ਕਰਾਤੀ ਆ।
ਨਹੀਂ ਤੇ ਹੁਣ ਉਹਨਾਂ ਨੂੰ ਕਿਉਂ ਬਾਰ-ਬਾਰ ਫੋਨ ਕਰਨ ਡਿਆ?
ਹੁਣ ਮੇਰੀ ਗੱਲ ਨਾ ਕਰਾਇਓ, ਵੇਖ ਲਓ ਡੈਡੀ ਨੂੰ ਮੰਮੀ ਨੇ ਦੱਸਤਾ ਹੋਣਾ ਵਾ ਤੇ ਡੈਡੀ ਨੇ ਮੇਰੀ ਬੜੀ ਬੇਇੱਜ਼ਤੀ ਕਰਨੀ ਆ। ਡੈਡੀ ਇਹਨਾਂ ਗੱਲਾਂ ਨੂੰ ਨਹੀਂ ਮੰਨਦੇ।
ਤੇ ਤੂੰ ਮੈਨੂੰ ਇਹ ਗੱਲ ਦਾ ਜਵਾਬ ਦੇ, ਤੈਨੂੰ ਪਤਾ ਵੀ ਆਪਣੇ ਪਰਿਵਾਰ 'ਚ ਕੋਈ ਵੀ ਨਹੀਂ ਵਰਤ ਰੱਖਦਾ, ਫਿਰ ਤੂੰ ਕਿਉਂ ਇਹ ਚੀਜ਼ ਸੋਚੀ? ਤੈਨੂੰ ਕਿਹਨੇ ਕਿਹਾ ਮੈਨੂੰ ਦੱਸ।
ਮੇਰੀਆਂ ਭੈਣਾਂ ਫੋਨ ਕਰਨ ਡੀਆਂ ਸੀ, ਨਾਲੇ ਮੇਰੀਆਂ ਸਹੇਲੀਆਂ ਵੀ ਸਾਰੀਆਂ ਕਹਿਣ।
ਵੇਖਿਆ, ਮੈਨੂੰ ਮੈਨੂੰ ਸਵੇਰੇ ਹੀ ਸ਼ੱਕ ਪੈ ਗਿਆ ਸੀ ਵੀ ਮੈਂ ਕਿਹਾ ਇਹ ਤੇਰੀ ਭੈਣ ਦਾ ਹੀ ਕੰਮ ਹੋਣਾ ਸੀ ਤੇ ਉਹੋ ਇਹੋ ਜਿਹੇ ਕੰਮ ਕਰਦੀਆਂ ਸੀ ਤੇ ਉਹੋ ਹੀ ਤੈਨੂੰ ਸਲਾਹਾਂ ਦਿੰਦੀਆਂ ਪੁੱਠੀਆਂ ਸਿੱਧੀਆਂ।
ਕਾਹਦੀਆਂ ਪੁੱਠੀਆਂ ਸਿੱਧੀਆਂ ਸਲਾਹਾਂ, ਉਹ ਆਪ ਰੱਖਦੀਆਂ ਵਾ।
ਤੇ ਇਹ ਇਹ 'ਚ ਇਹ 'ਚ ਕਿਹੜੀ ਉਹ ਰੱਖਦੀਆਂ ਸੌ ਵਾਰੀ ਰੱਖਣ, ਜਿਨ੍ਹਾਂ ਦੇ ਧਰਮ ਦੇ ਵਿੱਚ ਇਹ ਇਜਾਜ਼ਤ ਹੈ ਨਾ ਇਹ ਕੰਮ ਦੀ, ਉਹ ਰੱਖਦੇ ਆ ਤੇ ਉਹਨਾਂ ਨੂੰ ਸਾਰੇ ਦੇ ਰੀਤੀ ਰਿਵਾਜਾਂ ਦਾ ਪਤਾ, ਸਾਰਾ ਕੁਝ ਪਤਾ ਉਹਨਾਂ ਨੂੰ। ਤੇ ਆਪਣੇ ਧਰਮ 'ਚ ਇਹ ਚੀਜ਼ ਨਹੀਂ ਹੈਗੀ, ਠੀਕ ਹੈ। ਆਪਾਂ ਦਰਬਾਰ ਸਾਹਿਬ ਜਾਂਦੇ ਨਾ ਤੇ ਉੱਥੇ ਲੰਗਰ ਹਾਲ 'ਚ ਸਾਰਿਆਂ ਨਾਲੋਂ ਵੱਡਾ ਪੋਸਟਰ ਕਾਹਦਾ ਲੱਗਾ? ਇਹੋ ਚੀਜ਼ ਉਹਦਾ ਲਿਖ ਕੇ ਲਾਈ ਆ ਵੀ ਛੋਡੇ ਅੰਨ ਕਰੇ ਪਖੰਡ, ਨਾ ਸੁਹਾਗਣ ਨਾ ਉਹ ਰੰਨ। ਕੀ ਮਤਲਬ ਇਹਦਾ? ਇਹਦਾ ਮਤਲਬ ਇਹੋ ਹੀ ਆ ਨਾ, ਨਾ ਉਹ ਸੁਹਾਗਣਾਂ 'ਚ ਗਿਣਤੀ ਆਉਣੀ ਉਹਦੀ ਤੇ ਨਾ ਉਹ ਰੰਨਾਂ 'ਚ ਗਿਣਤੀ ਆਉਣੀ ਉਹਦੀ।
ਹੂੰ ਇਹ ਤਾਂ ਗੱਲ ਮੈਂ ਸੋਚੀ ਨਹੀਂ ਕਿ ਸਿੱਖ ਧਰਮ 'ਚ ਇਹ ਨਹੀਂ ਰੱਖਦੇ ਵਰਤ।
ਸੋਚਿਆ ਕਰੋ ਨਾ ਫਿਰ ਗੱਲ ਕਰਨ ਤੋਂ ਪਹਿਲਾਂ ਇਹ ਚੀਜ਼ ਸੋਚਿਆ ਕਰੋ ਵੀ ਆਪਣੇ ਧਰਮ ਸਾਨੂੰ ਆਹ ਚੀਜ਼ ਦੀ ਇਜਾਜ਼ਤ ਦਿੰਦਾ ਕਿ ਨਹੀਂ ਦਿੰਦਾ।
ਚਲੋ ਠੀਕ ਹੈ, ਨਹੀਂ ਰੱਖਦੀ ਹੁਣ ਵਰਤ, ਪਰ ਹੁਣ ਮੇਰੇ ਡੈਡੀ ਨਾਲ ਨਾ ਗੱਲ ਕਰਾਇਓ।
ਉਹਨਾਂ ਦਾ ਫੋਨ ਆਉਣ ਡਿਆ ਵਾ
ਉਹਨਾਂ ਨੂੰ ਕਿਹਾ ਉਹ ਸੁੱਤੀ ਆ, ਉਹ ਠੀਕ ਨਹੀਂ ਆ, ਉਹ ਦਵਾਈ ਲੈ ਕੇ ਸੁੱਤੀ ਆ।
ਤੇ ਹੋਰ ਉਹਨਾਂ ਨੂੰ ਟੈਨਸ਼ਨ ਪਾ ਦਾਂ ਹਨਾ।
ਨਹੀਂ ਕੋਈ ਨਹੀਂ ਟੈਨਸ਼ਨ ਹੁੰਦੀ।
ਹਲ ਲਿਆ ਫਿਰ ਪਾਣੀ ਪੂਣੀ, ਹੁਣ
ਚਲੋ ਲਿਆਉਂਦੀ ਹਾਂ।
ਵਰਤ ਰੱਖਣਾ ਹੀ ਇਹਨੇ।
ਹਾਂਜੀ, ਫਿਰ ਤੁਹਾਨੂੰ ਕਿਵੇਂ ਦੀ ਲੱਗੀ ਸਾਡੀ ਇਹ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ। ਅਸੀਂ ਇਸ ਵੀਡੀਓ ਵਿੱਚ ਕਿਸੇ ਵੀ ਧਰਮ ਨੂੰ ਗਲਤ ਨਹੀਂ ਸਾਬਤ ਕੀਤਾ। ਆਪਾਂ ਸਿਰਫ ਇੱਕ ਤੇ ਸਿੱਖ ਧਰਮ ਦਾ ਦੱਸਿਆ ਵਾ ਕਿ ਸਿੱਖ ਧਰਮ ਦੇ ਵਿੱਚ ਇਹ ਅਲਾਊਡ ਨਹੀਂ ਆ ਕਿ ਸਿੱਖ ਬੀਬੀਆਂ ਵਰਤ ਰੱਖਣਾ। ਸਿੱਖ ਬੀਬੀਆਂ ਨੂੰ ਵਰਤ ਨਹੀਂ ਰੱਖਣੇ ਚਾਹੀਦੇ, ਕੋਈ ਵੀ ਵਰਤ ਨਹੀਂ ਰੱਖਣੇ ਚਾਹੀਦੇ। ਪਰ ਹਿੰਦੂ ਬਾਕੀ ਜਿਹੜੇ ਵਰਤ ਰੱਖਦੇ ਉਹਨਾਂ ਨੂੰ ਮੁਬਾਰਕ ਆ, ਉਹ ਵਰਤ ਜ਼ਰੂਰ ਰੱਖਣ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਓ ਤੇ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਸਾਡੇ ਵੱਲੋਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।